ਵਾਟਰ ਪਾਰਕ ਜਾਣਾ।
ਲੋ ਜੀ, ਆਪਾਂ ਅੱਜ ਬਾਬੇ ਦੇ ਮੇਲੇ ਦੀ ਗਰਾਹੀ ਸ਼ੁਰੂ ਕਰਤੀ। ਸੰਤ ਬਾਬਾ ਓਂਕਾਰਨਾਥ ਜੀ, ਪਿੰਡ ਕਾਲੇ ਬਾਈਆਂ। 20 ਸਾਲ ਹੋ ਗਏ ਜੀ ਲੰਗਰ ਲੱਗਦੇ ਨੂੰ, ਐਤਕੀ 21ਵਾਂ ਸਾਲ ਆ ਤੇ ਮੁੰਡਿਆਂ 'ਚ ਪੂਰਾ ਜੋਸ਼ ਆ। ਇੱਕ ਗੱਲ ਹੋਰ ਆ ਕਿ ਅਕਾਲ ਪੁਰਖ ਇੱਕ ਹੀ ਆ ਤੇ ਗੁਰੂ ਵੀ ਇੱਕੋ ਹੀ ਆ ਤੇ ਸੀਸ ਵੀ ਉਹਨੂੰ ਹੀ ਝੁਕਣਾ। ਪਰ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨੀ ਆਪਣਾ ਫਰਜ਼ ਆ। ਸੋ ਬਾਬੇ ਦੇ ਮੇਲੇ ਤੇ 20 ਸਾਲ ਹੋ ਗਏ ਮੁੰਡਿਆਂ ਨੂੰ ਸੇਵਾ ਕਰਦਿਆਂ ਨੂੰ, ਤੇ ਫਾਇਦਾ ਇਹਦਾ ਇਹ ਆ ਕਿ ਪਿੰਡ ਦੇ ਸਾਰੇ ਨੌਜਵਾਨ ਭਰਾ ਇਸ ਬਹਾਨੇ ਇਕੱਠੇ ਹੋ ਜਾਂਦੇ ਆ ਤੇ ਰਲ ਮਿਲ ਕੇ, ਤੇ ਪਿੰਡ ਵਾਲਿਆਂ ਦਾ ਵੀ ਯਕੀਨ ਬਣਿਆ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ ਕਿਸੇ ਤੇ ਕਦੀ ਯਕੀਨ ਟੁੱਟਣ ਵੀ ਨਹੀਂ ਦਿੱਤਾ ਆਪਾਂ। ਸੋ ਇਹ ਸੇਵਾ ਇੱਦਾਂ ਹੀ ਜਾਰੀ ਰਹੂਗੀ। ਕਿਉਂ ਮੁੰਡਿਓ, ਰਹੂਗੀ ਜਾਰੀ ਕਿ ਨਹੀਂ? ਤੇ ਆਪਣੇ ਭਰਾ ਜਿਹੜੇ ਬਾਹਰ ਬੈਠੇ ਆ, ਪਤਾ ਨਹੀਂ ਉਹ ਵੀਡੀਓ ਦੇਖਣਗੇ ਜਾਂ ਨਹੀਂ, ਆਪਾਂ ਇੰਸਟਾ ਤੇ ਵੀ ਪਾ ਦੇਣੀ ਆ, ਲਿੰਕ ਪਾ ਦੇਣਾ ਤੇ WhatsApp ਤੇ ਵੀ। ਗਰਾਹੀ ਕਰਦਿਆਂ ਦੀ ਅੱਜ ਵੀਡੀਓ ਬਣਾਉਣੇ ਆ, ਨਾਲੇ ਪਿੰਡ ਦੇ ਦਰਸ਼ਨ ਹੋ ਜਾਣਗੇ। ਆਪਾਂ ਇਹਨੂੰ ਪੋਜ਼ਿਟਿਵ ਇਹ ਸੋਚਣਾ ਕਿ ਆਪਾਂ ਇਸ ਬਹਾਨੇ ਇਕੱਠੇ ਤਾਂ ਹੁੰਨੇ ਆ ਨਾ, ਕਿ ਨਹੀਂ ਹੁੰਨੇ? ਮੁੰਡੇ ਪਿੰਡ ਦੇ ਇਸ ਬਹਾਨੇ ਇਕੱਠੇ ਆਪਾਂ ਕਿੰਨਾ ਕੁ ਹੁੰਨੇ ਸਾਲ 'ਚ? ਓਹ ਓਹ ਓਹ। ਬੱਲੇ ਭਾਜੀ, ਕਿੱਦਾਂ?
ਵਧੀਆ ਜੀ, ਵਧੀਆ, ਠੀਕ ਹੈ।
ਚਾਚਾ ਜੀ, ਹਾਂਜੀ। ਘਰੇ ਗਏ ਸੀ, ਕੋਈ ਨਹੀਂ ਸੀ।
ਅੱਛਾ। ਉਹ ਬੱਲੇ ਅੰਕਲ ਜੀ, ਕਿੱਦਾਂ?
ਠੀਕ ਆ, ਕੋਈ ਨਹੀਂ, ਆ ਜਾਓ ਘਰ ਨੂੰ, ਆ ਜਾਓ।
ਘਰੇ ਅਸੀਂ ਬੈਲ ਬੁੱਲ ਮਾਰੀ ਕੋਈ, ਮੈਨੂੰ ਲੱਗਦਾ ਹੈ ਨਹੀਂ।
ਨਹੀਂ ਸੀ, ਉਹ ਸੰਤਾਂ ਦੇ ਗਏ ਹੋਏ ਆ।
ਚਲੋ।
ਘਰੇ ਹੋਣਾ ਨਹੀਂ ਕੋਈ।
ਘਰੇ ਹੈ ਨਹੀਂ ਸੀ, ਮੈਂ ਇੱਧਰ ਮੋਟਰ ਨਾਲ ਆਇਆ ਸੀ।
ਆਇਓ ਉਧਰ, ਉਧਰ ਅੰਕਲ ਕੋਲ ਲੈ ਆਈਏ ਗਰਾਹੀ। ਭਾਈ ਆਇਓ ਨਾਲ ਤੁਸੀਂ।
ਭਾਜੀ, ਭਾਈ ਗਿੰਦੇ ਨੂੰ ਫੜਾ ਦਿਓ। ਜਾ ਪਰੋਣੇ।
ਇਹ ਹੈਗੀ ਪਿੰਦੇ ਦੀ, ਪਰਮਿੰਦਰ ਸਿੰਘ। ਵੀ ਉਹ ਮਿੱਕੇ,
ਨਿੱਕਾ ਅੰਕਲ। ਠੀਕ ਹੈ, MLA ਸਾਹਿਬ, MLA ਸਾਹਿਬ।
ਅੰਕਲ ਕੇ ਘਰੋਂ। ਅੱਛਾ, ਮੈਂ ਫਿਰ ਪਿੰਦਾ ਅੰਕਲ ਗਿਆ।
ਉਹ ਯਾਰ, MLA ਸਾਹਿਬ। ਆਂਟੀ, ਉਹ ਇਹਦੇ ਉਹ ਹੱਥ ਵੱਲ ਦੇਖ ਕੇ ਆਂਟੀ ਕਹਿੰਦੀ ਆ, ਗਲਵਜ਼ ਕਿਹਨੇ ਪਾਏ ਆ? ਮੈਂ ਕਿਹਾ ਗਲਵਜ਼ ਨਹੀਂ, ਬਾਂਹ ਟੁੱਟੀ ਆ।
ਆਹ ਗਰਾਹੀ।
ਇਹ ਕਿਹਦੀ ਆ?
ਸਿੰਦਰ ਕੇ ਸੋਨੂ ਹੋਣਾਂ ਘਰੋਂ।
ਓਕੇ। ਲਓ ਜੀ, ਠੰਡੇ ਦੀ ਸੇਵਾ ਅੰਕਲ ਵੱਲੋਂ।
ਅੰਕਲ ਵੱਲੋਂ ਠੰਡੇ ਸੇਵਾ।
ਅੰਕਲ ਵੱਲੋਂ ਠੰਡੇ ਦੀ ਸੇਵਾ।
ਅੰਕਲ ਨਜ਼ਾਰੇ ਬੰਨ੍ਹਤੇ ਗਰਮੀ।
ਸੰਤਾਂ ਦੇ
ਫਤਿਹ, ਹੋਰ ਭਾਈ ਕਿੱਦਾਂ?
ਬੱਲੇ ਭਾਜੀ, ਕਿੱਦਾਂ?
ਕਿਰਪਾ ਦ੍ਰਿਸ਼ਟ ਤਨ ਜਾਹੇ
ਹਰਿਹੋ, ਤਾ ਕੇ ਤਾਪ ਤਨਕ ਮੋ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨਾ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ।
ਸਾਬਕਾ ਸਰਪੰਚ ਗੁਰਮੇਲ ਸਿੰਘ, ਜਿਨ੍ਹਾਂ ਦਾ ਸੁਪੁੱਤਰ ਸਰਦਾਰ ਮਨਦੀਪ ਸਿੰਘ ਕਿ ਅਮਨਦੀਪ ਸਿੰਘ?
ਅਮਨਦੀਪ।
ਅਮਨਦੀਪ ਸਿੰਘ।
ਆਉਂਦੇ ਚਾਚਾ ਜੀ।
ਮਾਰੋ ਬੈਲ, ਖੜਕਾਓ ਕੁੰਡਾ।
ਨਹੀਂ, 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 ਨਹੀਂ। ਠੀਕ ਹੈ ਜੀ।
ਓਏ।
ਸਤਿ ਸ੍ਰੀ ਅਕਾਲ, ਮੈਂ ਤੁਹਾਨੂੰ ਅੱਗੇ ਦੱਸਿਆ ਆ।
ਇਹ ਵੀ ਸੰਤਾਂ ਦੇ ਗਏ ਹੋਣੇ।
ਲਾ ਦੀ ਫਿਰ ਗਾਣਾ ਮੁੜ ਮੁੜ ਜਾ ਪਿੰਡ ਦੀਆਂ ਗਲੀਆਂ ਦੀ।
ਹੈਗੇ ਆ?
ਵਾਕਈ ਗਾਣਾ ਇਹੀ ਬਣਦਾ ਬਈ ਉਦਾਂ।
ਕੁੜੀਆਂ ਕੁੜੀਆਂ ਤੇ ਗਲੀਆਂ ਅੱਜ ਉਦੋਂ ਸਾਲ ਬਾਅਦ ਹੀ ਬੰਦੇ ਆਉਂਦੇ ਗਲੀਆਂ ਵਿੱਚ।
ਆਹੀ ਘਰ ਆ, ਆਹ ਘਰ ਸੀ ਜੀਤੇ ਦਾ।
ਉਹਨਾਂ ਨੇ ਲੈ ਲਿਆ ਨਾ ਵਿੱਚ ਹੀ।
ਕਿਹਨਾਂ ਨੇ?
ਭਾਬੀ।
ਕਿੰਦਰ ਭਾਈ ਉਹਨਾਂ ਨੇ।
ਇਹ ਕਿਹਨਾਂ ਦਾ? ਲੱਖੀ ਅੰਕਲ ਕਾ ਘਰ ਸੀ ਆਹ ਵਾਲਾ?
ਹਾਂ, ਲੱਖੀ ਗਿਆ।
ਅਸੀਂ ਅੱਗੇ ਇੱਕ ਸਾਲ ਸਰਕਾਰੀ ਸਕੂਲ ਗਏ ਤਾਂ ਵਿੱਚ ਲੈਣ ਵਾਲਾ ਕਰਨ ਨਹਾਉਂਦੇ ਹੁਣ।
ਓਏ ਸ਼ੰਮੇ।
ਚਰਨਜੀਤ ਇੱਥੇ ਹੀ ਹੋਣੇ।
ਉਹ ਚਰਨਜੀਤ ਭਾਜੀ ਹੈਗਾ ਯਾਰ, ਹੁਣੇ ਟੱਕਰਿਆ ਇੱਥੇ।
ਨਾਲੇ ਇਹਨਾਂ ਨੂੰ ਗੇਟ ਖੁੱਲ੍ਹਾ ਇੱਥੇ ਹੁਣ।
ਮਾੜਾ ਬੁਲਾ ਦਿਓ ਫਤਿਹ ਫੇ, ਵੀਡੀਓ ਬਣ ਰਹੀ ਤੁਹਾਡੀ।
ਜੈਕਾਰਾ ਕਾਲੇ ਵਾਲੇ ਸੰਤਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆ ਗਰਾਹੀ ਉਹਨਾਂ ਦੀ।
ਲੋ ਜੀ, ਸਾਧ ਭਰਾ ਹੋਣਾਂ ਦੇ ਘਰੇ ਠੰਡੇ ਦੀ ਸੇਵਾ।
ਤੇਰੀ ਬੀਬੀ ਨੇ
ਉਹ ਸੋਨੂ, ਤੂੰ ਅੰਕਲ ਬਾਰੇ ਕੀ ਕਹਿੰਦਾ ਸੀ?
ਮੈਂ ਕਿਹਾ ਅੰਕਲ ਇਹਦਾ ਪਿੰਡ ਬਾਬੇ ਕੰਧ ਦਾ ਮੇਲਾ ਤਾਂ ਉਦੋਂ ਹੀ ਬੋਲਦਾ।
ਨਕਲਾਂ ਵਾਲੇ, ਨਕਲਾਂ ਦੇ ਹੱਥ ਕਰਾਉਂਦਾ ਹੁੰਦਾ ਨਾ, ਤੇ ਸਾਰਾ ਸਾਲ ਚੁੱਪ।
ਉਦੋਂ ਹੀ ਖੁਸ਼ੀ ਜ਼ਾਹਰ ਕਰਦਾ ਆਪਣੀ। ਠੰਡਾ ਪੀਣਾ ਕਿ ਪਹਿਲੇ ਰੱਖਣਾ ਗਲਾਸ?
ਅੰਕਲ, ਮੁੰਡਾ ਸੋਨੂ ਕਹਿੰਦਾ ਕਿ ਕੁਲਵੀਰ ਨੂੰ ਕਿ ਡੈਡੀ ਤੁਹਾਡਾ ਨਾ ਕੰਧ ਵਾਲੇ ਬਾਬੇ ਦੇ ਨਕਲਾਂ ਵਾਲੇ ਤੇ ਨਹੀਂ ਅੱਤ ਕਰਾਉਂਦਾ, ਬਾਕੀ ਸਾਰਾ ਸਾਲ ਚੁੱਪ ਹੀ ਦੇਖੀਦਾ ਕਹਿੰਦਾ।
ਆਹ ਵੀ ਗਲੀ ਨਾਲ ਆਪਾਂ ਨਿਕਲ ਜਾਣਾ।
ਹਾਂ, ਸਿੱਧਾ ਹੀ ਆਇਆ ਮੈਂ।
ਖੁੱਲ੍ਹਾ ਆ ਨਹੀਂ?
ਖੁੱਲ੍ਹਾ ਭਾਈ। ਉਹ ਮਨੀ ਦਾ ਸਕੈਨਰ ਜ਼ਿਆਦਾ ਚੱਕਦੇ।
ਉਹ ਨਹੀਂ, ਨਹੀਂ, ਅਸੀਂ ਇੱਥੇ ਭਗਵਾ ਦੇ
ਉਦਾਂ ਨਹੀਂ, ਮਨੀ ਦਾ ਸਕੈਨਰ ਜ਼ਿਆਦਾ।
ਗਿੰਦੇ ਓਏ।
ਉਹਦੇ ਚਾਹੇ ਫਤਿਹ।
ਜਦੋਂ ਆਪਾਂ ਪ੍ਰਭਾਤ ਫੇਰੀ ਤੇ ਆਏ ਸੀ, ਗਲੀ ਨਹੀਂ ਹੁੰਦੀ ਸੀ ਇੱਥੇ।
ਇਹ ਘਰ ਆਪਣੇ ਭਰਾ ਸੁੱਖਾ ਮਾਹਲ ਲੰਬੜਦਾਰ।
ਮੈਨੂੰ ਲੱਗਦਾ ਨਹੀਂ ਹੈਗਾ ਯਾਰ, ਚਲੋ ਅਮਰੀਕਾ ਵਾਲਾ।
ਮੋਦੀ ਨੂੰ ਟੱਕਰੋ ਪਹਿਲਾਂ। ਮੋਦੀ ਕੇ ਪਟਵਾਰੀ ਉਹ ਸ਼ਮੇ ਬਾਦਲ ਹੈ। ਮੋਦੀ ਬਾਦਲ ਮੋਦੀ, ਉਹ ਕਹਿੰਦਾ ਮੈਂ ਮੋਦੀ, ਇਹ ਕਹਿੰਦਾ ਮੈਂ ਮੋਦੀ। ਹੈਲੋ। ਆਹੋ।
ਸਤਿ ਸ਼੍ਰੀ ਅਕਾਲ ਮਾਤਾ ਜੀ, ਪੈਰੀ ਪੈਂਦੇ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਲੰਘਦੇ ਵੜਦੇ ਚੱਕ ਲਾਂਗੇ।
ਹੋਰ ਸਿਹਤਾਂ ਠੀਕ ਹੈ ਜੀ?
ਠੀਕ ਹੈ, ਜਿੱਦਣ ਜਾਣ ਲੱਗੇ।
ਹਾਂਜੀ, ਭਾਈ ਦਾ ਸੁਨੇਹਾ ਮਿਲ ਗਿਆ ਜੀ, ਉਹ ਕਹਿੰਦੇ ਆਟੇ ਦਾ ਬੋਰਾ ਚੱਕ ਲਿਓ। ਚੱਕ ਲਵਾਂਗੇ।
ਉਹ ਉਹਨਾਂ ਦੇ ਦੂਜਿਆਂ ਦੇ ਹਿੰਦੂ ਦੇ।
ਉਧਰ ਜਾਣਾ ਆਪਾਂ। ਉਹ ਇੱਧਰ ਆ ਜਾਈਏ, ਹੈਪੀ ਕੇ ਘਰੇ ਜਾਈਏ ਪਹਿਲੋਂ। ਇਹ ਵੀ ਆਪਣੇ ਲੰਬੜਦਾਰਾਂ ਦਾ ਘਰ, ਹਰਜੀਤ ਹੋਣਾ ਦਾ।
ਫਤਿਹ ਦਾ ਥੱਕ ਜਾਂਦਾ ਹੈ।
ਫਤਿਹ ਕਿੱਥੇ ਚਲ ਗਿਆ? ਫਤਿਹ
ਹੈ ਨਹੀਂ ਘਰੇ?
ਕਹਿੰਦੇ ਕਲਾ ਦੂੰਗੇ।
ਇਹ ਆਪਣੇ ਹੈਪੀ ਭਰਾ ਦਾ ਘਰ। ਹਾਂਜੀ।
ਜਾਣਾ ਸੀ ਜੋਗੇ ਭਾਈ ਹੋਣਾ ਫਿਰ ਉਹ।
ਜਾਣਾ ਆਪਾਂ, ਜਾਣਾ ਜਾਣਾ ਜਾਣਾ, ਰਹਿਣ ਨਹੀਂ ਦਿੰਦੇ ਅੱਜ।
ਉਧਰ ਆਇਆ ਆਂਟੀ ਦੇ ਹਰੇ ਨਹੀਂ ਗਈ ਸਾਡੇ ਘਰੇ।
ਇਹ ਸਿੱਧੂ ਸਾਹਿਬ ਦਾ ਘਰ ਆ, ਸਿੱਧੂ ਸਾਹਿਬ, ਇੰਗਲੈਂਡ ਵਾਲੇ ਸਿੱਧੂ ਸਾਹਿਬ। ਕਾਲਾ ਭਰਾ ਸੇਵਾ ਕਰਦੇ ਹੋਏ ਬਾਬੇ ਦੀ ਜਗ੍ਹਾ ਤੇ। ਹੋਰ ਭਾਈ ਆਜੋ।
ਆ ਗਏ ਉਸਤਾਦ ਜੀ।
ਆਜੋ ਆਜੋ ਆਜੋ। ਉਹ ਬੱਲੇ ਅੰਕਲ, ਕਿੱਦਾਂ? ਹੋਰ ਸਿਹਤਾਂ? ਆਇਆ ਫੋਨ ਬੱਗੋ ਦਾ ਕਿ ਨਹੀਂ?
ਚਾਚੇ ਬਣਾਈ ਪੁਰਾਣੀ ਗੱਲ।
ਆ ਸਾਡੇ ਪਿੰਡ ਦੀ ਸਭ ਤੋਂ ਪੁਰਾਣੀ ਦੁਕਾਨ। ਨਿੱਕੇ ਹੁੰਦੇ ਬੜੀਆਂ ਦੁਕਾਨਾਂ ਗਿਣਦੇ ਹੁੰਦੇ ਸੀ ਪਿੰਡ 'ਚ ਵੀ ਸਾਡੇ ਪਿੰਡ ਤਿੰਨ ਦੁਕਾਨਾਂ, ਦੋ ਦੁਕਾਨਾਂ, ਸਭ ਤੋਂ ਪੁਰਾਣੀ ਦੁਕਾਨ ਆ ਇਹ। ਕਿੱਦਾਂ ਦੱਸੀ ਦੁਬਾਰਾ, ਕੀ ਕਹਿੰਦਾ?
ਮੈਂ ਕੁਛ ਨਾ ਕੁਛ ਕਰੂੰਗਾ, ਮੈਂ ਕਿਹਾ ਹੋਇਆ ਹੀ।
ਆਪਣੇ ਪਿੰਡ ਦੇ ਵਿਚਕਾਰ ਬਾਬਾ ਬਾਲਮੀਕ ਜੀ ਦੀ ਜਗ੍ਹਾ।
ਸੇਵਾ ਵਾਸਤੇ
ਉਹ ਬੁਲਾਓ, ਸਤਿ ਸ੍ਰੀ ਅਕਾਲ ਫੇ ਵੀਡੀਓ ਬਣਦੀ ਤੁਹਾਡੀ। ਹੋਰ ਸਿਹਤਾਂ? ਆਇਆ ਭਾਈ ਦਾ ਫੋਨ? ਠੀਕ ਹੈ ਜੀ।
ਇਹ ਜੀ ਆਪਣੇ ਪਿੰਡ ਬੈਂਕ ਵਾਲਿਆਂ ਦਾ ਘਰ ਆ ਉਹ। ਸਾਰਾ ਟੱਬਰ ਹੀ ਬੈਂਕ ਵਾਲਿਆਂ ਦਾ।
ਬੈਂਕ ਵਾਲੇ।
ਬੱਲੇ ਅੰਕਲ ਜੀ, ਕਿੱਦਾਂ? ਹੋਰ ਸਿਹਤਾਂ?
ਠੀਕ ਆ ਭਾਈ।
ਚੰਗਾ ਚੰਗਾ।
ਉਹ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ।
ਐਨਕਾਂ ਰਾਤ ਨੂੰ ਹਨੇਰੇ 'ਚ ਹੀ।
ਉਹ ਕੀ ਕਰੀਏ ਹੁਣ, ਅੱਖਾਂ ਏਦਾਂ ਦੀਆਂ ਹੋ ਗਈਆਂ।
ਅੱਖਾਂ ਨਹੀਂ, ਅੱਖਾਂ ਨਾ ਕਮਜ਼ੋਰ ਕਰ ਤੂੰ।
ਉਸਤਾਦ ਜੀ ਆਇਓ, 10 ਦਿਨ ਪਹਿਲਾਂ ਕਹਿਣ ਦੇ ਗਰਾਹੀ ਨਹੀਂ ਕਰਨੀ, ਹੁਣ ਅੱਜ ਆਉਂਦੇ ਨਹੀਂ ਨਾਲ। ਆਇਓ ਆਇਓ।
ਮੰਤਰੀ ਸਾਹਿਬ ਵੀ ਆਏ ਆਪਣੇ, ਐਮਐਲਏ ਸਾਹਿਬ।
Captain Santokh Singh, honourable captain Santokh Singh. ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਇਹ ਸਾਡੇ ਰਵੀ ਭਰਾ ਦਾ ਘਰ ਆ। ਕਿੱਦਾਂ ਅੰਕਲ ਜੀ, ਸਿਹਤਾਂ?
ਸੇਵਾ ਪਹੁੰਚ ਜਾਂਦੀ ਵੱਡੇ ਤੁਹਾਨੂੰ।
ਹੋਰ? ਕੋਈ ਨਹੀਂ, ਕੋਈ ਨਹੀਂ, ਪਹੁੰਚਾ ਦਿਓ। ਸਤਿ ਸ਼੍ਰੀ ਅਕਾਲ ਆਂਟੀ ਜੀ।
ਜੱਸੀ ਦਾ ਚਾਚਾ ਦਾ।
ਹਾਂ, ਮੈਂ ਸਮਝ ਗਿਆ।
ਅੱਜ ਸੰਤਾਂ ਦੇ ਮੇਲੇ ਦੀ ਗਰਾਹੀ ਕੀਤੀ ਤੇ ਛੋਟੀਆਂ ਛੋਟੀਆਂ ਕਲਿੱਪਸ ਆਪਣੇ ਫੋਨ 'ਚ ਹੈਗੀਆਂ, ਇਹਨਾਂ ਨੂੰ ਐਡਿਟ ਕਰਕੇ ਅੱਜ ਵੀਡੀਓ ਪਾਵਾਂਗੇ YouTube ਤੇ। ਤੇ 20 ਸਾਲ ਹੋ ਗਏ ਆ ਤੇ ਇਸ ਵਾਰੀ 21ਵਾਂ ਸਾਲ ਆ। 2004 ਤੋਂ ਸ਼ੁਰੂ ਕੀਤਾ ਸੀ ਆਪਣੇ ਭਰਾ ਹੋਣਾਂ ਨੇ, ਵੱਡੇ ਭਾਜੀ ਹੋਣਾਂ ਨੇ ਸਾਰੇ, ਸੋਨੂ ਭਾਜੀ ਹੋਣੀ, ਪਾਲੇ ਭਾਜੀ ਹੋਣੀ। ਗਰਾਹੀ ਦਾ ਕੰਮ ਹੋ ਗਿਆ ਸਮਾਪਤ ਅੱਜ ਤੇ 30 ਤਰੀਕ ਨੂੰ ਮੇਲਾ, ਹੁਣ ਮੇਲੇ ਦੀਆਂ ਤਿਆਰੀਆਂ ਕਰਾਂਗੇ।